ਨੈੱਟ ਜਾਲੀ ਦੀ ਚੁੰਨੀ ਨੂੰ ਮੈਂ ਫੁਲਕ ਫੁਲਕ ਪਈ ਧੋਨੀ ਆਂ। ਮਛਲੀ ਲੈ ਗਈ ਸਾਬਣ ਨੀ, ਮੈਂ ਡਸਕ ਡਸਕ ਪਈ ਰੋਨੀ ਆਂ। ਮਛਲੀ ਲੈ ਗਈ ਸਾਬਣ ਨੀ, ਮੈਂ ਡਸਕ ਡਸਕ ਪਈ ਰੋਨੀ ਆਂ। ਧਰ ਪਰਛਾਵੇਂ ਬਹਿ ਕੇ ਨੀ ਮੈਂ ਚੁੱਲ੍ਹਾ ਪਈ ਬਣਾਉਣੀ ਆਂ। ਧਰ ਪਰਛਾਵੇਂ ਬਹਿ ਕੇ ਨੀ ਮੈਂ ਚੁੱਲ੍ਹਾ ਪਈ ਬਣਾਉਣੀ ਆਂ। ਲੱਕੜ ਬਾਲਣ ਹੈ ਨੀ, ਤੇਰੀ ਮਾਂ ਦੀਆਂ ਲੱਤਾਂ ਡਾਹੁੰਨੀ ਆਂ। ਲੱਕੜ ਬਾਲਣ ਹੈ ਨੀ, ਤੇਰੀ ਮਾਂ ਦੀਆਂ ਲੱਤਾਂ ਡਾਹੁੰਨੀ ਆਂ। ਨੈੱਟ ਜਾਲੀ ਦੀ ਚੁੰਨੀ ਨੂੰ ਮੈਂ ਫੁਲਕ ਫੁਲਕ ਪਈ ਧੋਨੀ ਆਂ। ਨੈੱਟ ਜਾਲੀ ਦੀ ਚੁੰਨੀ ਨੂੰ ਮੈਂ ਫੁਲਕ ਫੁਲਕ ਪਈ ਧੋਨੀ ਆਂ। ਮਛਲੀ ਲੈ ਗਈ ਸਾਬਣ ਨੀ, ਮੈਂ ਡੁਸਕ ਡੁਸਕ ਪਈ ਰੋਨੀ ਆਂ। ਮਛਲੀ ਲੈ ਗਈ ਸਾਬਣ ਨੀ, ਮੈਂ ਡੁਸਕ ਡੁਸਕ ਪਈ ਰੋਨੀ ਆਂ। ਧਰ ਪਰਛਾਵੇਂ ਬਹਿ ਕੇ ਨੀ ਮੈਂ ਚੁੱਲ੍ਹਾ ਪਈ ਬਣਾਉਣੀ ਆਂ। ਢਲ ਪਰਛਾਵੇਂ ਬਹਿ ਕੇ ਨੀ ਮੈਂ ਚੁੱਲ੍ਹਾ ਪਈ ਬਣਾਉਣੀ ਆਂ। ਦਾਣਾ ਫੱਕਾ ਹੈ ਨੀ, ਤੇਰੀ ਭੈਣ ਪੜੋਲੇ ਪਾਉਣੀ ਆਂ। ਦਾਣਾ ਫੱਕਾ ਹੈ ਨੀ, ਤੇਰੀ ਭੈਣ ਪੜੋਲੇ ਪਾਉਣੀ ਆਂ। ਨੈੱਟ ਜਾਲੀ ਦੀ ਚੁੰਨੀ ਨੂੰ ਮੈਂ ਫੁਲਕ ਫੁਲਕ ਪਈ ਧੋਨੀ ਆਂ। ਨੈੱਟ ਜਾਲੀ ਦੀ ਚੁੰਨੀ ਨੂੰ ਮੈਂ ਫੁਲਕ ਫੁਲਕ ਪਈ ਧੋਨੀ ਆਂ। ਮਛਲੀ ਲੈ ਗਈ ਸਾਬਣ ਨੀ, ਮੈਂ ਡੁਸਕ ਡੁਸਕ ਪਈ ਰੋਨੀ ਆਂ। ਮਛਲੀ ਲੈ ਗਈ ਸਾਬਣ ਨੀ, ਮੈਂ ਡੁਸਕ ਡੁਸਕ ਪਈ ਰੋਨੀ ਆਂ।